ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ। ਪਹਿਲਾਂ ਅੱਜ ਰਾਜਵੀਰ ਜਵੰਦਾ ਜੀ ਦਾ ਭੋਗ ਹੈ, ਠੀਕ ਹੈ ਜੀ। ਪਿੰਡ ਪੋਨਾ ਜਗਰਾਉਂ ਵਿਖੇ ਉਹਨਾਂ ਦਾ ਅੱਜ ਭੋਗ ਹੈ। ਤੇ ਉਮੀਦ ਕਰਦੇ ਹਾਂ ਆਪਾਂ ਸ਼ਾਇਦ ਉੱਥੇ ਜਾਈਏ ਭੋਗ ਤੇ, ਹਨਾ। ਤੇ ਚਲੋ ਕਲਾਕਾਰ ਤਾਂ ਚਲੋ ਹੈਗਾ ਸੀ ਹਨਾ, ਪੰਜਾਬ ਦੀ ਇੰਡਸਟਰੀ ਹੋ ਗਈ, ਅਹ ਪੰਜਾਬੀ ਇੰਡਸਟਰੀ ਹੋ ਗਈ, ਬਾਲੀਵੁੱਡ ਹੋ ਗਈ, ਸਾਰਿਆਂ ਨੂੰ ਮਤਲਬ ਬਹੁਤ ਕਹਿ ਵੀ ਮਾੜਾ ਹੋਇਆ ਹਨਾ। ਤੇ ਅੱਜ ਚਲੋ ਆਪਾਂ ਤੁਹਾਨੂੰ ਇੱਕ ਕਿਲ੍ਹਾ ਦਿਖਾ ਕੇ ਲਿਆਉਂਦੇ ਆ ਜੀ। ਤੇ YouTube ਤੇ ਵੀ ਕਾਫੀ ਵੀਡੀਓ ਹੈਗੀਆਂ ਜੀ, ਤੇ ਸਾਰਿਆਂ ਨੇ ਅਲੱਗ-ਅਲੱਗ ਦੱਸਿਆ ਹੋਇਆ ਕਿਲ੍ਹੇ ਬਾਰੇ। ਤੇ ਆਪਣੀ ਕੋਸ਼ਿਸ਼ ਹੈਗੀ ਹੈ ਜੀ ਆਪਾਂ ਵੀ ਅਲੱਗ ਵੀਡੀਓ ਬਣਾਈਏ ਤੁਹਾਡੇ ਵਾਸਤੇ। ਆਪਾਂ ਚੱਲ- ਅਹ ਚੱਲੇ ਹਾਂ ਜੀ ਲੁਧਿਆਣੇ ਦੇ ਵਿੱਚ ਹੀ, ਲੁਧਿਆਣੇ ਦਾ ਪੁਰਾਣਾ ਕਿਲ੍ਹਾ, ਜਿਹੜਾ ਪੰਜ ਸੌ ਪੰਜ ਸੌ ਸਾਲ ਤੋਂ ਪੁਰਾਣਾ ਕਿਲ੍ਹਾ ਹੈ। ਉਹ ਪੁਰਾਣਾ ਕਿਲ੍ਹਾ ਕਿੱਦਾਂ ਦਾ ਇਸ ਟਾਈਮ, ਉਹਦੀ ਹਾਲਾਤ ਕੀ ਨੇ ਕਿਲ੍ਹੇ ਦੇ, ਤੇ ਆਪਾਂ ਤੁਹਾਡੇ ਨਾਲ ਸਾਰੀ ਵੀਡੀਓ ਜਾਣੂ ਕਰਾਵਾਂਗੇ। ਉਹਦਾ ਇਤਿਹਾਸ, ਕਿਹਨੇ ਬਣਵਾਇਆ ਸੀ ਕਿਲ੍ਹਾ ਉਹ, ਤੇ ਅੱਜ ਉਹ ਕਿਲ੍ਹਾ ਕਿਸ ਹਾਲਾਤ ਵਿੱਚ ਪਿਆ। ਠੀਕ ਹੈ ਜੀ। ਤੇ ਬਣੇ ਰਹੋ ਨਾਲ ਨਾਲ, ਤੇ ਆਪਾਂ ਜ਼ਰੂਰ ਤੁਹਾਨੂੰ ਕਿਲ੍ਹੇ ਦੇ ਦਰਸ਼ਨ ਕਰਾਵਾਂਗੇ। ਠੀਕ ਹੈ ਜੀ, ਬਣੇ ਰਹੋ ਸਾਡੇ ਨਾਲ।
ਤੇਰੀ ਰਜ਼ਾ, ਤੇਰੀ ਰਜ਼ਾ,
ਲਓ ਜੀ, ਆਪਾਂ ਪਹੁੰਚ ਗਏ ਜੀ ਭੋਗ ਤੇ।
ਜੋ ਕਿਛ ਕਰੇ ਸੋਈ ਪਰ ਹੋਏਗਾ, ਜੋ ਕਿਛ ਕਰੇ ਸੋਈ ਪਰ ਹੋਏਗਾ, ਅਵਰ ਨਾ ਕਰਨਾ ਜਾਏ, ਅਵਰ ਨਾ ਕਰਨਾ ਜਾਏ, ਅਵਰ ਨਾ ਕਰਨਾ ਜਾਏ।
ਗੁਣਵੰਤੀ ਸੱਚ ਪਾਇਆ ਤ੍ਰਿਸ਼ਨਾ ਤਜ ਵਿਕਾਰ। ਸੱਚਾ ਰੰਗ ਨਾ ਉਤਰੈ, ਜੋ ਸੱਚ ਰਖੇ ਲਿਵ ਲਾਇ। ਸੱਚਾ ਰੰਗ ਨਾ ਉਤਰੈ।
ਸੂਤਰ ਧਾਰੀ ਤੁਮ ਤੇ ਹੋਏ, ਗਿਆਨੀ ਨਾਨਕ ਦਾਸ।
ਵਾਹਿਗੁਰੂ। ਇੱਕ ਓੰਕਾਰ। ਦਰਸ਼ਨ ਦਰਸੈ ਗੁਰੂ ਕੇ, ਜਨਮ ਮਰਨ ਦੁਖ ਹੋਵੈ ਸਿਫਤ ਖਸਮ ਦੀ। ਨੂਰ ਅਰਸੋਂ ਕੁਰਸੋਂ ਝੱਜੀ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਸੱਜਣੋ ਪਿਆਰਿਓ, ਜੀ ਆਇਆਂ ਨੂੰ ਤੁਹਾਨੂੰ ਸਭ ਨੂੰ। ਸਭੇ ਸਭਾ 'ਚ ਹਾਜ਼ਰ ਸਾਡੀਆਂ ਮਾਵਾਂ ਨੂੰ ਪ੍ਰਣਾਮ, ਸਾਡੇ ਬਜ਼ੁਰਗਾਂ ਨੂੰ ਪ੍ਰਣਾਮ, ਸਾਰੇ ਵੀਰਾਂ ਨੂੰ, ਭੈਣਾਂ ਨੂੰ, ਛੋਟੇ ਬੱਚਿਆਂ ਨੂੰ, ਸਭ ਨੂੰ ਤੁਹਾਨੂੰ ਕੋਟੀ ਕੋਟ ਪ੍ਰਣਾਮ। ਇਕੱਠੇ ਹੋਏ ਸੀ, ਉਹ ਗੁਰੂ ਮਹਾਰਾਜ ਨੇ ਆਪਣੀ ਕਿਰਪਾ ਸਦਕਾ ਉਹ ਸਾਰਾ ਸੰਪੂਰਨ ਕੀਤਾ ਹੈ। ਇਹ ਕੁਛ ਮਨ ਦੇ ਭਾਵ ਨੇ ਜਿਹੜੇ ਅਸੀਂ ਪਰਿਵਾਰ ਵੱਲੋਂ ਸਾਰੇ ਚਾਹੁੰਦੇ ਸੀ ਕਿ ਕੁਛ ਆਵਾਜ਼ਾਂ ਨੇ ਚਾਰ ਪੰਜ ਜਿਹੜੀਆਂ ਤੁਹਾਡੇ ਤੱਕ ਪਹੁੰਚਣੀਆਂ ਚਾਹੀਦੀਆਂ, ਸਾਡੇ ਸਭ ਤੱਕ ਪਹੁੰਚਣੀਆਂ ਚਾਹੀਦੀਆਂ।
ਪਾਵਨ ਹਜ਼ੂਰੀ 'ਚ ਬਹੁਤ ਹੀ ਮਕਬੂਲ, ਸਾਡੇ ਦਿਲਾਂ ਦੀ ਧੜਕਣ।
ਵੀ ਪੜ੍ਹਿਆ, ਮੈਂ ਵੀ ਦਿੱਲੀ ਪੜ੍ਹਿਆ, ਕਿ ਕੁਰਲਾਉਂਦੇ ਹੋਏ, ਤਿਤਲਾਉਂਦੇ ਹੋਏ ਜੋਬਨ ਰੁੱਤੇ ਤੁਰ।
ਲੋ ਜੀ, ਅਰਦਾਸ ਬੇਨਤੀ ਹੋ ਚੁੱਕੀ ਜੀ, ਅੰਤਮ ਅਰਦਾਸ, ਤੇ ਹੁਣ ਸ਼ਰਧਾਂਜਲੀ ਦੇ ਰਹੇ ਨੇ।
ਮੈਂ ਸੋਚ ਰਿਹਾ ਸੀ,
ਠੀਕ ਹੈ ਜੀ। ਤੇ ਕਾਫੀ ਮਤਲਬ ਆਏ ਹੋਏ ਜੀ ਪੰਜਾਬੀ ਇੰਡਸਟਰੀ ਤੋਂ ਕਲਾਕਾਰ।
ਅਸਾਂ ਤਾਂ ਜੋਬਨ ਰੁੱਤੇ ਮਰਨਾ, ਟੁਰ ਜਾਣਾ ਅਸੀਂ ਭਰੇ ਭਰਾਏ, ਜੋਬਨ ਰੁੱਤੇ ਕੋਈ ਮਰਦਾ ਜੋ ਫੁੱਲ ਬਣੇ ਜਾਂ ਤਾਰਾ।
ਠੀਕ ਹੈ ਜੀ। ਤੇ ਦੇਖ ਸਕਦੇ ਹੋ ਤੁਸੀਂ ਇੱਧਰ ਵੀ ਹੈਗਾ ਜੀ ਗੱਡੀਆਂ, ਪੂਰਾ ਪ੍ਰਬੰਧ ਰੱਖਿਆ ਹੋਇਆ ਜੀ ਸਾਰਾ, ਵੀ ਤੁਸੀਂ ਕਿਵੇਂ ਆਉਣਾ, ਕਿਵੇਂ ਜਾਣਾ ਹਨਾ, ਤੇ ਉਹ ਸਾਰੇ ਪਾਸੇ ਲਿਖਿਆ ਜੀ। ਬਾਕੀ ਇੱਧਰ ਗੱਡੀਆਂ ਆਉਂਦੀਆਂ ਜੀ ਪਿਛਲੇ ਪਾਸੇ,
ਇਹ ਸ਼ਾਇਰ ਦੀਆਂ ਲਾਈਨਾਂ ਨੇ। ਮੈਂ ਸਮਝਦਾ ਕਿ ਰਾਜਵੀਰ ਜਵੰਦਾ ਜੀ, ਉਹਨਾਂ ਦੇ ਗੀਤਾਂ ਦੀ, ਉਹਨਾਂ ਦੇ ਕਿਰਦਾਰ ਦੀ, ਉਹਨਾਂ ਦੇ ਐਥਿਕਸ ਦੀ, ਉਹਨਾਂ ਦੇ ਪ੍ਰਿੰਸੀਪਲ ਦੀ, ਉਹਨਾਂ ਦੇ ਐਥੋਸ ਦੀ ਖੁਸ਼ਬੂ ਇਸ ਤਰ੍ਹਾਂ ਹੀ ਇਸ ਫੁਲਵਾੜੀ ਵਿੱਚ, ਪੰਜਾਬ ਦੀ ਫੁਲਵਾੜੀ, ਕਿਤੇ ਵੀ ਜੇ ਪੰਜਾਬੀ ਬੈਠਦਾ ਹੈ, ਸਮਝਦਾ ਭਾਵੇਂ ਕੈਨੇਡਾ, ਅਮਰੀਕਾ।
ਤੇ ਤੁਸੀਂ ਦੇਖ ਸਕਦੇ ਹੋ ਜੀ। ਤੇ ਪੁਲਿਸ ਪੂਰੀ ਫੋਰਸ ਲੱਗੀ ਹੋਈ ਜੀ, ਤੇ ਕੈਮਰੇ ਵਗੈਰਾ ਸਾਰੇ ਮਤਲਬ ਪੂਰਾ ਪ੍ਰਬੰਧ ਕੀਤਾ ਹੋਇਆ ਜੀ ਇੱਧਰ। ਠੀਕ ਹੈ ਜੀ। ਤੇ ਅੱਗ ਬੁਝਾਉਣ ਵਾਲੀ ਮਤਲਬ ਸਾਰਾ ਪ੍ਰਬੰਧ ਪੂਰਾ ਕੀਤਾ ਹੋਇਆ ਜੀ ਇੱਥੇ ਆਉਣਾ ਦਾ,
ਬਹੁਤ ਹੀ ਦੁਖਦਾਈ
ਤੁਸੀਂ ਦੇਖ ਸਕਦੇ ਹੋ ਜੀ। ਤੇ ਪੂਰਾ ਪੰਡਾਲ ਇੱਥੇ ਅ, ਤਿਆਰ ਕੀਤਾ ਹੋਇਆ ਸੀ।
ਮੌਤ, ਦਰਦਨਾਕ ਮੌਤ ਸੁਨੀਲ ਪਾਤਰ ਦੀ।
ਤੇ ਕਿੰਨੀ ਸੰਗਤ ਆਈ ਹੈ ਜੀ, ਕਿੰਨਾ ਲੋਕ ਪਿਆਰ ਕਰਦੇ, ਇੱਥੋਂ ਪਤਾ ਲੱਗਦਾ ਜੀ, ਤੇ ਜਿਹੜੇ ਬੰਦਾ ਪਿਆਰ ਕਰਦੇ ਨੇ।
ਪਿੱਛੇ ਸਾਡੇ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਸਰਤਾਜ, ਇਹਨਾਂ ਨੇ ਪੰਜਾਬੀ ਮਿਊਜ਼ਿਕ ਦੁਨੀਆ ਤੱਕ ਪਹੁੰਚਾਇਆ, ਇਹਨਾਂ ਦੇ ਹੁੰਦਾ ਹੀ ਨਹੀਂ।
ਠੀਕ ਹੈ ਜੀ। ਕਾਫੀ ਸਿੰਗਰ ਆਏ ਹੋਏ ਨੇ ਜੀ,
ਰਾਜਵੀਰ ਜਵੰਦਾ ਜੀ ਦਾ
ਤੇ ਦੇਖ ਸਕਦੇ ਹੋ ਜੀ ਪੁਲਿਸ ਦੀਆਂ ਗੱਡੀਆਂ ਲੱਗੀਆਂ ਹੋਈਆਂ ਪੂਰੀਆਂ,
ਨੌਜਵਾਨੀ ਦਾ ਕਹਿੰਦੇ ਭਾਈ ਸਾਹਿਬ ਇਹ ਭਾਣਾ ਮੰਨਣਾ ਚਾਹੀਦਾ।
ਦੇਖੋ ਜੀ।
ਮੈਂ ਕਹਿੰਦਾ ਬਹੁਤ ਦੁੱਖ ਹੋਇਆ।
ਤੇ ਲਓ ਜੀ, ਇਹ ਹੈਗਾ ਜੀ ਸਾਹਮਣੇ ਜੋੜਾ ਘਰ ਜੀ।
ਆਈ ਹੋਈ ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਤੇ ਤੇ ਪੁਲਿਸ ਬਹੁਤ ਹੀ ਜ਼ਿਆਦਾ ਲੱਗੀ ਹੋਈ ਜੀ, ਸਿਕਿਉਰਿਟੀ ਦਾ ਪੂਰਾ ਖਿਆਲ ਰੱਖਿਆ ਗਿਆ ਜੀ।
ਜਿਵੇਂ ਤੁਸੀਂ ਸਾਰੇ ਜਾਣਦੇ ਹੀ ਹੋ, ਮੇਰਾ ਪਿਆਰਾ ਤੇ ਮੇਰਾ ਵੱਡਾ ਵੀਰ ਰਾਜਵੀਰ ਸਿੰਘ ਜਵੰਦਾ,
ਠੀਕ ਹੈ ਜੀ। ਤੇ ਇਧਰ ਪਾਰਕਿੰਗ ਬਣੀ ਹੋਈ ਜੀ। ਇੱਕ ਤੇ ਉਹਨਾਂ ਦੇ ਸਿਸਟਰ ਹੁਣ ਸ਼ਰਧਾਂਜਲੀ ਦੇ ਰਹੀ ਹੈ ਜੀ।
ਮੇਰੇ ਫਾਦਰ ਤੋਂ ਬਾਅਦ
ਆ ਦੇਖ ਸਕਦੇ ਹੋ ਜੀ ਕਿੱਡਾ ਪੰਡਾਲ ਹੈ ਜੀ।
ਮੇਰੇ ਲਈ ਪਿਤਾ, ਮੇਰੀ ਸਾਰੀ ਦੁਨੀਆ,
ਤੇ ਉਹਨਾਂ ਦੀ ਭੈਣ ਲੱਗੀ ਹੋਈ ਜੀ।
ਅੱਜ ਇਸ ਦੁਨੀਆ ਤੇ ਨਹੀਂ ਰਹੇ, ਪਰ ਉਹ ਹਮੇਸ਼ਾ ਹੀ ਸਾਡੇ ਦਿਲਾਂ ਦੀ ਧੜਕਣ ਬਣ ਕੇ ਰਹਿਣਗੇ, ਸਦਾ ਹੀ ਸਾਡੀਆਂ ਯਾਦਾਂ ਦੇ ਵਿੱਚ ਤਾਜ਼ਾ ਰਹਿਣਗੇ, ਜਿਉਂਦੇ ਰਹਿਣਗੇ।
ਇੱਦਾਂ ਹੋਣਾ ਹੈ ਜੀ। ਤੇ ਆਪਾਂ ਪਾਰਕਿੰਗ ਉੱਥੇ ਲਾਏ ਮੋਟਰਸਾਈਕਲ, ਤੇ ਵਾਈਫਾਈ ਹੋ ਗਏ, ਅਹ ਮਤਲਬ ਜਿੰਨੇ ਵੀ ਹੈਗੇ ਆ ਜੀ ਨਿਊਜ਼ ਵਾਲੇ, ਮੀਡੀਆ ਵਾਲੇ ਸਾਰੇ ਪਹੁੰਚੇ ਜੀ।
ਪਰਮਾਤਮਾ ਨੇ ਵਿਲੱਖਣ ਹੀ ਰੂਹ ਸਾਡੇ ਪਰਿਵਾਰ ਦੇ ਵਿੱਚ ਭੇਜੀ ਇਹ।
ਠੀਕ ਹੈ ਜੀ। ਤੇ ਉੱਧਰ ਸਾਹਮਣੇ ਬਣਿਆ ਹੋਇਆ ਜੀ ਲੰਗਰ ਹਾਲ, ਪ੍ਰਸ਼ਾਦਾ ਪਾਣੀ ਉੱਧਰ ਨਾਲ ਹੀ ਛਕਾ ਰਹੇ ਨੇ, ਤੇ ਚਾਹ ਪਾਣੀ ਦਾ ਪੂਰਾ ਪ੍ਰਬੰਧ ਹੈ ਜੀ ਇੱਥੇ, ਦੇਖ ਸਕਦੇ ਹੋ ਜੀ।
ਪਰਿਵਾਰ ਦਾ ਸਭ ਤੋਂ ਵੱਡਾ ਤੇ ਹੋਣਹਾਰ ਬੱਚਾ ਸੀ ਵੀਰ ਜੀ। ਜਿਵੇਂ ਸੋਨੇ ਚਾਂਦੀ ਦੇ ਸਿੱਕਿਆਂ ਦੇ ਵਿੱਚ ਹੀਰਾ ਇੱਕ ਅਲੱਗ ਹੀ ਚਮਕਦਾ ਨਜ਼ਰ ਆਉਂਦਾ ਹੈ, ਇਹ ਉਹ ਸ਼ਖਸੀਅਤ ਸਨ।
ਤੇ ਚਲੋ ਚੱਲਦੇ ਹਾਂ ਜੀ, ਰਸ਼ ਬਹੁਤ ਹੋ ਜਾਣਾ ਜੀ। ਤੇ ਤੁਸੀਂ ਰਸ਼ ਦੇਖ ਸਕਦੇ ਹੋ ਜੀ ਕਿੰਨਾ ਜੀ। ਰਾਜਵੀਰ ਜਵੰਦਾ ਨੇ ਇਹ ਕੁਝ ਖੱਟਿਆ ਜੀ ਪਿਆਰ।
ਮੇਰੀ ਜ਼ਿੰਦਗੀ ਦੇ ਦੋ ਹੀਰੋ ਮੇਰੇ ਫਾਦਰ ਤੇ ਵੀਰ ਜੀ
ਠੀਕ ਹੈ ਜੀ। ਤੇ ਅਰਦਾਸ ਕਰਦੇ ਹਾਂ ਵੀਰ ਨੂੰ ਪ੍ਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ, ਤੇ ਪਿੱਛੇ ਸਾਰੇ ਪਰਿਵਾਰ ਨੂੰ, ਸਾਕ ਸੰਬੰਧੀਆਂ, ਦੋਸਤ ਮਿੱਤਰਾਂ ਨੂੰ ਇਸ ਨਗਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਅੱਜ ਸਾਡੇ ਵਿਚਕਾਰ ਨਹੀਂ ਰਹੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ
ਚਲੋ ਜੀ, ਚੱਲਦੇ ਹਾਂ ਜੀ ਇੱਧਰ।
ਕਿ ਸਾਨੂੰ ਇੰਨੀ ਤਾਕਤ ਬਖਸ਼ਣ ਕਿ ਅਸੀਂ
ਬਾਕੀ ਪਾਰਕਿੰਗ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਬਣੀ ਹੋਈ ਹੈ ਜੀ। ਤੇ ਆਹ ਸਾਹਮਣੇ ਪਿੰਡ ਹੈ ਜੀ, ਪਿੰਡ ਪੋਨਾ।
ਉਹਨਾਂ ਨੂੰ ਪ੍ਰੇਰਨਾ ਮੰਨ ਕੇ ਉਹਨਾਂ ਦੇ ਸਾਰੇ
ਤੇ ਚੰਡੀਗੜ੍ਹ ਕਾਫੀ ਚਿਰ ਰਹੇ ਨਹੀਂ ਉਹ, ਤੇ ਪਿੰਡ 'ਚ ਤਾਂ ਘੱਟ ਵੱਧ ਹੀ ਰਹਿੰਦੇ ਰਹੇ ਆ। ਤੇ ਚਲੋ ਗੇੜਾ ਲੱਗਦਾ ਸੀ ਉਦੋਂ ਆ ਜਾਂਦੇ ਆ।
ਮੇਰੇ ਵੀਰ ਦੀ
ਤੇ ਬਾਕੀ ਸਾਰੇ ਦੇਖ ਸਕਦੇ ਹੋ ਤੁਸੀਂ। ਤੇ ਕਾਫੀ ਮਤਲਬ ਐਮੀ ਵਿਰਕ, ਅ, ਕੰਵਰ ਗਰੇਵਾਲ ਉਹ ਸਾਹਮਣੇ ਖੜੇ ਆ ਜੀ।
ਉਸ ਪਿੱਛੇ ਸਾਡੇ ਫਾਦਰ ਦਾ ਬਹੁਤ ਰੋਲ ਹੈ।
ਠੀਕ ਹੈ ਜੀ, ਆਹ ਸੇਵਾ ਕਰ ਰਹੇ ਨੇ ਨਾਲ ਬਾਈ ਜੀ, ਤੇ ਇਹ ਸੇਵਾ ਵੀ ਕਰ ਰਹੇ ਨਾਲ, ਕਹਿੰਦੇ ਖੇਤਾਂ 'ਚ ਕੂੜਾ ਰਹਿਣ ਨਹੀਂ ਦੇਣਾ।
ਸਾਡੇ ਫਾਦਰ ਨੇ ਉਹਨਾਂ ਦੀ ਕਲਾ ਨੂੰ ਚਮਕਣ ਦੇ ਲਈ ਇੱਕ ਰੰਗਮੰਚ ਦਿੱਤਾ,
ਲਓ ਜੀ, ਨਾਲ ਦੇ ਨਾਲ ਸੇਵਾ ਵੀ ਚੱਲੀ ਜਾ ਰਹੀ ਹੈ ਜੀ।
ਉਹਨਾਂ ਨੂੰ ਪੜ੍ਹਾਇਆ,
ਤੇ ਗੰਦ ਨਹੀਂ ਪਾਉਂਦੇ, ਸਾਰਾ ਖੇਤ ਹੈ ਜੀ।
ਸੁਪਨੇ ਪੂਰੇ ਕੀਤੇ ਤੇ ਉਹ ਇੱਕ ਅਜਿਹੇ ਪੁੱਤਰ ਬਣੇ ਜਿਨ੍ਹਾਂ ਨੇ ਆਪਣੇ ਫਾਦਰ ਦੇ ਸੁਪਨੇ ਪੂਰੇ ਕੀਤੇ।
ਠੀਕ ਹੈ ਜੀ, ਤੇ ਖੇਤ ਵਿੱਚ ਹੀ ਲੱਗਾ ਹੋਇਆ ਜੀ ਟੈਂਟ ਪੂਰਾ। ਤੇ ਜਦੋਂ ਅ, ਸੰਸਕਾਰ ਹੋਇਆ ਸੀ ਉਸ ਤੋਂ ਦੂਜੇ ਦਿਨ ਬਾਅਦ ਹੀ ਇਹ ਜਿਹੜੀ ਸ਼ੈੱਡ ਹੈ ਇਹ ਸਾਰਾ ਤਿਆਰ ਕੀਤਾ ਜੀ ਆਪ ਹੀ।
ਅਸਲ ਦੇ ਵਿੱਚ ਜੋ ਵੀ ਵੀਰ ਜੀ ਹਨ, ਉਹ ਸਾਡੇ ਫਾਦਰ ਦੀ ਇੱਛਾ ਸੀ ਕਿ ਉਹ ਹੁੰਦੇ, ਪਰ ਉਹ ਇਹ ਆਪ ਨਾ ਬਣ ਸਕੇ ਤੇ ਉਹਨਾਂ ਨੇ ਆਪਣੇ ਪੁੱਤਰ ਨੂੰ ਇਹ ਸਾਰੀਆਂ ਚੀਜ਼ਾਂ ਆਪਣਾ ਹੋ ਗਏ
ਠੀਕ ਹੈ ਜੀ, ਤੇ ਮੀਂਹ ਕਣੀ ਵਾਸਤੇ ਬਚਣ ਵਾਸਤੇ ਵੀ ਵਧੀਆ ਪੂਰਾ ਪ੍ਰਬੰਧ ਕੀਤਾ ਹੋਇਆ ਜੀ। ਠੀਕ ਹੈ ਜੀ, ਚਲੋ ਚੱਲਦੇ ਹਾਂ ਜੀ। ਕਾਫੀ ਆ ਰਹੇ ਜੀ ਹੁਣ ਸੰਗਤ, ਤੇ ਜਿਹੜੇ ਦੂਰੋਂ ਵੀ ਆ ਰਹੇ ਨੇ ਹਨਾ, ਕਾਫੀ ਦੂਰੋਂ ਦੂਰੋਂ ਆਏ ਜੀ। ਤੇ ਮੈਨੂੰ ਇੱਕ ਦੋ ਅ, ਇਹ ਪਹੁੰਚੇ ਨੇ ਸਾਰੇ ਵੀਰ, ਸਾਰੇ ਵੀਰ ਜਾ ਰਹੇ ਨੇ ਜੀ ਮੱਥਾ ਟੇਕਣ ਵਾਸਤੇ।
ਇਸ ਤਰ੍ਹਾਂ ਦੇ ਕੱਪੜੇ ਪਾ ਕੇ।
ਲਓ ਜੀ, ਤੇ ਕਾਫੀ ਪੁਲਿਸ ਦੀ ਸਿਕਿਉਰਿਟੀ ਇੰਨੀ ਜ਼ਿਆਦਾ, ਪੁਲਿਸ ਤਾਂ ਬਹੁਤ ਜ਼ਿਆਦਾ ਹੈ ਜੀ। ਪੁਲਿਸ ਤਾਂ ਤੁਹਾਨੂੰ ਥਾਂ ਥਾਂ ਮਿਲ ਜੂਗੀ, ਚੈਕਿੰਗ ਪੂਰੀ, ਪੂਰਾ ਪ੍ਰਬੰਧ ਕੀਤਾ ਹੋਇਆ ਜੀ। ਤੇ ਜਲ ਪਾਣੀ ਦਾ ਵੀ ਪੂਰਾ ਪ੍ਰਬੰਧ ਹੈ ਜੀ। ਠੀਕ ਹੈ ਜੀ, ਬਾਕੀ ਇੱਧਰ ਪਾਰਕਿੰਗ ਬਣੀ ਹੋਈ ਜੀ, ਸਾਹਮਣੇ ਦੇਖ ਸਕਦੇ ਹੋ ਤੁਸੀਂ। ਤੇ ਖੇਤ ਵਿੱਚ ਹੀ ਮਤਲਬ ਸਾਰੀ ਪਾਰਕਿੰਗ ਤਿਆਰ ਕੀਤੀ ਹੋਈ ਜੀ। ਤੇ ਉਹ ਆਪਣਾ ਖੜਾ ਜੀ ਮੋਟਰਸਾਈਕਲ। ਤੇ ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਜੀ, ਇਹ ਸਾਰਾ ਖੇਤ ਸਪੈਸ਼ਲ ਖਾਲੀ ਕੀਤਾ ਗਿਆ ਜੀ ਤੇ ਭੋਗ ਦੀ ਸਮਾਪਤੀ ਵਾਸਤੇ। ਠੀਕ ਹੈ ਜੀ, ਚਲੋ ਚੱਲਦੇ ਹਾਂ ਜੀ।
ਲੋ ਜੀ, ਆਪਾਂ ਅ, ਭੋਗ ਤੇ ਜਾਏ ਆ ਜੀ, ਪਿੰਡ ਪੋਨਾ ਰਾਜਵੀਰ ਜਵੰਦਾ ਦੇ ਭੋਗ ਤੇ ਜਾਏ ਆਪਾਂ। ਵੀ ਬਹੁਤ ਘੱਟ ਸੀ ਜੀ, ਬਹੁਤ ਜ਼ਿਆਦਾ, ਲੱਖਾਂ ਦੀ ਦੁਨੀਆ ਆਈ ਹੋਈਆਂ ਜੀ। ਤੇ ਆਪਾਂ ਆ ਗਏ ਹਾਂ ਜੀ ਕਿਉਂਕਿ ਰਸ਼ ਬਹੁਤ ਹੋ ਜਾਣਾ ਸੀ, ਇਸ ਕਰਕੇ ਆਪਾਂ ਨਿਕਲ ਆਏ ਹਾਂ ਜੀ ਉੱਥੋਂ। ਦੇਖੀ ਬਈ, ਰਸ਼ ਬਹੁਤ ਹੋ ਜਾਣਾ ਸੀ, ਇਸ ਕਰਕੇ ਆਪਾਂ ਆ ਗਏ ਹਾਂ ਜੀ। ਤੇ ਬਹੁਤ ਜ਼ਿਆਦਾ ਇਕੱਠ ਹੈ ਜੀ, ਬਹੁਤ ਹੀ ਜ਼ਿਆਦਾ। ਚਲੋ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ। ਚਲੋ ਇੱਕ ਆਪਾਂ ਇੱਕ ਦੀ ਗੱਲ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆਪਾਂ। ਦੇਖੋ ਜੀ, ਬੰਦਾ ਮਰ ਜਾਂਦਾ ਹਨਾ, ਕਹਿੰਦੇ ਨੇ ਪੂਰਾ ਹੋ ਗਿਆ, ਬੰਦਾ ਮਰ ਜਾਂਦਾ ਏ, ਚਲੋ ਉਹਦੇ ਫੁੱਲਾਂ ਤੇ ਵੀ ਆ ਜਾਂਦੇ ਆ, ਭੋਗ ਤੱਕ ਵੀ ਆ ਜਾਂਦੇ ਆ। ਠੀਕ ਹੈ ਜੀ, ਉਸ ਤੋਂ ਬਾਅਦ ਜਦੋਂ ਪਰਿਵਾਰ ਦਾ ਕੋਈ ਜੀ ਚਲਾ ਜਾਂਦਾ ਨਾ, ਫਿਰ ਨਹੀਂ ਕੋਈ ਸਾਥ ਦਿੰਦਾ।
ਠੀਕ ਆ ਜੀ। ਬੜੇ ਆਉਣਗੇ, ਕਹਿਣਗੇ ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਉਹਨੂੰ ਪੁੱਛ ਕੇ ਦੇਖੋ, ਮਾਂ ਨੂੰ, ਉਹਦੀ ਘਰ ਵਾਲੀ, ਉਹਦੀ ਭੈਣ ਨੂੰ, ਹਨਾ, ਵੀ ਉਹਦੇ ਲਈ ਰਾਜਵੀਰ ਕੀ ਕੁਝ ਸੀ, ਹਨਾ। ਸੁਣਿਆ ਸੀ ਕਹਿੰਦੇ ਵੀ ਜਿਵੇਂ ਰਾਜਵੀਰ ਕਹਿੰਦੀ ਮੇਰਾ ਪਿਓ ਸੀ ਇੱਕ ਹਿਸਾਬ ਦਾ, ਵੀ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ, ਹਨਾ, ਵੀ ਇੱਥੇ ਨਾਮ ਕਮਾ ਕੇ ਗਿਆ ਹੈ। ਜਿਹੜਾ ਬੰਦਾ ਚੰਗੇ ਕੰਮ ਕਰ ਜਾਂਦਾ ਇਸ ਦੁਨੀਆ ਤੇ ਆ ਕੇ ਨਾ, ਉਹਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਹੈ, ਹਨਾ। ਉਹ ਸਿੱਧੂ ਮੂਸੇਵਾਲਾ ਸੀ, ਹਨਾ, ਕਿੰਨੇ ਗਾਣੇ ਹਿੱਟ ਹੋਏ, ਕਿੰਨੇ ਗਾਣੇ ਪ੍ਰਚਲਿਤ ਹੋਈ ਉਹਦੀ, ਹਨਾ, ਨਾਮ ਖੱਟ ਗਿਆ। ਅੱਜ ਵੀ ਲੋਕੀ ਯਾਦ ਕਰਦੇ ਆ, ਅੱਜ ਵੀ ਗਾਣੇ ਸੁਣਦੇ ਆ। ਤੇ ਮੈਂ ਆਉਂਦਾ ਆਉਂਦਾ ਗੀਤ ਸੁਣਦਾ ਆ ਰਿਹਾ ਸੀ, ਅਹ ਦਾਦੀ ਮਾਂ ਕੈਸੀ ਹੋਈ ਘੜੀ, ਹਨਾ, ਦਾਦੀ ਮਾਂ ਦੇਖਦੀ ਹੋਈ ਖੜੀ, ਮੈਂ ਗਾਣਾ ਸੁਣਦਾ ਆ ਰਿਹਾ ਸੀ। ਬੰਦਾ ਇੰਨਾ ਇਮੋਸ਼ਨਲ ਹੋ ਜਾਂਦਾ ਨਾ, ਬੰਦਾ ਰੋਣ ਹੋ ਜਾਂਦਾ ਜੀ। ਇਸੇ ਕਰਕੇ ਕਹਿੰਦੇ ਆ ਭਾਈ, ਇਹ ਜ਼ਿੰਦਗੀ ਵਿੱਚ ਕੁਝ ਨਹੀਂ ਹੈਗਾ, ਸਾਰਿਆਂ ਨਾਲ ਪਿਆਰ ਕਰੋ, ਸਭ ਦਾ ਆਦਰ ਮਾਣ ਕਰੋ। ਇਹ ਲੋਕੀ ਤੁਹਾਨੂੰ ਤਾਂ ਹੀ ਯਾਦ ਕਰਨਗੇ ਚੰਗੇ ਕਰਮਾਂ ਨਾਲ। ਜੇ ਤੁਸੀਂ ਕਿਸੇ ਨੂੰ ਦਸ ਹਜ਼ਾਰ ਪੰਜਾਹ ਹਜ਼ਾਰ ਦੇ ਦੋਗੇ, ਠੀਕ ਆ, ਅਗਲਾ ਤੁਹਾਡੇ ਤੋਂ ਦੁਬਾਰਾ ਮੰਗੇਗਾ। ਜੇ ਕਿਸੇ ਨੂੰ ਲੱਖ ਵੀ ਦੇਤਾ, ਲੱਖ ਰੁਪਏ ਵੀ ਦੇਤਾ, ਉਹਨੇ ਮਹੀਨੇ ਬਾਅਦ ਜਾਂ ਪੰਦਰਾਂ ਦਿਨ ਬਾਅਦ ਆ ਜਾਣਾ ਵੀ ਮੇਰੇ ਪੈਸੇ ਮੋੜ ਦੇ, ਪੈਸੇ ਮੋੜ ਦੇ, ਹਨਾ। ਬੰਦਾ ਬੰਦੇ ਦੇ ਕੰਮ ਹੀ ਹੁੰਦਾ, ਪਰ ਬੰਦਾ ਕਦਰ ਕਰੇ ਉਸ ਚੀਜ਼ ਦੀ। ਠੀਕ ਹੈ ਜੀ। ਸਾਰੇ ਕੁਲਵਿੰਦਰ ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ, ਗਿੱਪੀ ਗਰੇਵਾਲ, ਐਮੀ ਵਿਰਕ, ਮਤਲਬ ਕਾਫੀ ਆਏ ਹੋਏ ਸੀ ਸਿੰਗਰ ਜੀ। ਕੁਲਵਿੰਦਰ ਬਿੱਲਾ ਹੋ ਗਿਆ ਨਾ, ਮਤਲਬ ਅੱਗੇ ਹੋ ਕੇ ਸਾਰੇ ਨਿਭਾ ਰਹੇ ਨੇ ਆਪਣੀ ਡਿਊਟੀ। ਵਧੀਆ ਲੱਗਦਾ ਜੇ ਬੰਦੇ ਨੂੰ ਆਪਾਂ, ਕਿਉਂਕਿ ਇਕੱਲਾ ਸੀ ਰਾਜਵੀਰ, ਹਨਾ, ਜਾਂ ਤੇ ਹੋਵੇ ਨਾ ਤਾਂ ਕੋਈ ਛੋਟਾ ਵੱਡਾ ਭਰਾ ਹੋਵੇ ਤਾਂ ਵੀ ਚਲੋ ਚੱਲ ਜਾਂਦਾ, ਕੋਈ ਗੱਲ ਚਲੋ। ਜੇ ਇੱਕ ਵੀ ਚਲਾ ਚੜ੍ਹਾਈ ਕਰ ਗਿਆ, ਕੋਈ ਗਾਣਾ ਸਾਹਮਣੇ ਆ, ਵਾਰੀ ਆਪੋ ਆਪਣੀ, ਕੋਈ ਨਾ ਬੰਦਾ ਧੀਰ ਸਾਹਮਣੇ ਆਪੋ ਵਾਰ ਵਾਰੀ ਤੇ ਸੰਸਾਰ ਛੱਡ ਕੇ ਚਲਾ ਜਾਣਾ। ਠੀਕ ਹੈ ਜੀ। ਕਿਸੇ ਨੇ ਤੁਹਾਡੀ ਬਾਂਹ ਫੜ ਕੇ ਨਹੀਂ ਰੋਕ ਲੈਣਾ, ਜਾਂ ਤੁਹਾਡੀ ਮਾਂ ਪਿਓ ਭੈਣ ਭਰਾ, ਕਿਸੇ ਨੇ ਨਹੀਂ ਰੋਕਣਾ। ਚੰਗੇ ਕਰਮਾਂ ਦਾ ਫਲ ਚੰਗਾ ਮਿਲਦਾ ਹੁੰਦਾ। ਇਸ ਕਰਕੇ ਆਪਾਂ ਕਹਿੰਦੇ ਹੁੰਦੇ ਆ ਬਈ ਚੰਗੇ ਕਰਮ ਕਰੋ, ਠੀਕ ਹੈ ਜੀ, ਚੰਗਾ ਨਾਮ ਕਮਾਓ। ਜੇ ਤੁਸੀਂ ਨਾਮ ਕਮਾਉਣਾ ਹੈ, ਚੰਗਾ ਨਾਮ ਕਮਾਓ।
ਚਲੋ ਜੀ, ਆਪਾਂ ਵੀਡੀਓ ਇੱਥੇ ਕਰਦੇ ਹਾਂ ਜੀ ਬੰਦ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤੇ ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਮਿਲਦੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।